ਤੇ ਓਮ ਪ੍ਰਕਾਸ਼ ਜੀ, ਇਹ ਕਿਵੇਂ ਮਤਲਬ ਇਹ ਛੋਟੇ ਛੋਟੇ ਹੁੱਕੇ ਨੇ ਇਹ?
ਇਹ ਹੁੱਕੇ ਨੇ ਜੀ।
ਠੀਕ ਹੈ।
ਇਹ ਜਿਨ੍ਹਾਂ ਨੂੰ ਲੱਗੇ ਹੋਏ ਨੇ, ਪ- ਪਹਿਲਾਂ ਤਮਾਕੂ ਪੀਂਦੇ ਨੇ, ਉਹ ਪੇਟ ਦੀ ਸਫਾਈ ਹੁੰਦੀ ਹੈ, ਹਾਜ਼ਮਾ ਹੁੰਦਾ ਹੈ। ਇਹ ਕੋਈ ਨਸ਼ੇ ਵਾਲੀ ਚੀਜ਼ ਨਹੀਂ। ਪਹਿਲਾਂ ਵੱਡੇ ਸਿਆਣੇ ਬੰਦੇ ਹੁੱਕਾ ਪੀਆ ਕਰਦੇ ਸੀ, ਕੋਈ ਇਹਨਾਂ 'ਚ ਨਸ਼ੇ ਵੈਲ ਵਾਲਾ ਕੰਮ ਨਹੀਂ ਹੈਗਾ। ਗੁੜ ਪੈਂਦਾ ਹੈ ਤਮਾਕੂ 'ਚ ਜੀ ਤੇ ਪੀਂਦੇ ਨੇ।
ਠੀਕ ਹੈ।
ਇਹਦੇ ਕੋਈ ਬਿਮਾਰੀ ਵਾਲਾ ਕੰਮ ਨਹੀਂ ਹੈਗਾ। ਪਾਣੀ ਵਿੱਚ ਦੀ ਸਰਵੇ ਹੋ ਕੇ ਜਾਂਦਾ ਹੈ ਹੁੱਕੇ 'ਚ ਪਾਣੀ।
ਠੀਕ ਹੈ।
ਠੀਕ ਹੈ ਨਾ ਜੀ।
ਤੇ ਜਿਵੇਂ ਇਹ ਛੋਟਾ ਲਾ ਲਓ ਵੀ, ਜਿਵੇਂ ਕੀ ਕਹਿੰਦੇ ਨੇ ਇਹਨੂੰ, ਹੁੱਕਾ ਹੀ ਕਹਿੰਦੇ ਨੇ ਵੀ?
ਇਹਨੂੰ ਸੁਲਫੀ ਚਿਲਮ ਕਹਿੰਦੇ ਨੇ ਜੀ।
ਅੱਛਾ, ਸੁਲਫੀ ਚਿਲਮ ਕਹਿੰਦੇ ਨੇ।
ਹਾਂਜੀ ਹਾਂਜੀ
ਤੇ ਇਹ ਸੁਲਫੀ ਚਿਲਮ ਹੈ ਜੀ, ਇਹਨਾਂ ਕੋਲ ਇਹ ਵੀ ਮਿਲਦੀ ਹੈ। ਜਿਵੇਂ ਇੱਥੇ ਉੱਪਰ ਪਾਉਂਦੇ ਨੇ ਜੀ?
ਹਾਂਜੀ ਹਾਂਜੀ, ਉੱਤੇ ਪਾਉਂਦੇ ਨੇ ਜੀ ਇਹਨਾਂ 'ਚ।
ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇੱਥੋਂ ਥੱਲਿਓਂ ਪੀਤੀ ਜਾਂਦੀ ਹੈ ਜੀ। ਠੀਕ ਹੈ। ਤੇ ਜਿਵੇਂ ਲਾ ਲਓ ਜੀ ਇਹ ਆਪਣੇ ਕੋਲ ਇਹ ਛੋਟੇ ਹੁੱਕੇ ਨੇ ਜੀ?
ਹਾਂਜੀ, ਇਹ ਛੋਟੇ ਹੁੱਕੇ ਨੇ ਜੀ।
ਅੱਛਾ ਅੱਛਾ।
ਹਾਂਜੀ,
ਤੇ ਇਹ ਜਿਵੇਂ ਮਤਲਬ ਕਿਵੇਂ ਇਹਨਾਂ ਥੱਲੇ ਇੱਥੇ ਪਾਣੀ ਪੈਂਦਾ ਜੀ?
ਪਾਣੀ ਪੈਂਦਾ ਜੀ, ਪਾਣੀ ਦੇ ਵਿੱਚ ਦੀ ਸਰਵੇ ਹੋ ਕੇ ਇਹ ਤਮਾਕੂ ਦਾ ਧੂੰਆਂ ਆਉਂਦਾ, ਫਿਰ ਉਹਨੂੰ ਬੰਦਾ ਪੀਂਦਾ, ਜਦੋਂ ਉਹਦੇ ਹਜਮਾ ਹੁੰਦਾ, ਕੋਈ ਬਿਮਾਰੀ ਨਹੀਂ, ਕੋਈ ਜਾੜ ਦੰਦ ਨਹੀਂ ਖਰਾਬ ਹੁੰਦੇ। ਹੈਂ।
ਠੀਕ ਹੈ। ਅੱਛਾ, ਜਿਵੇਂ ਕਈ ਕਹਿੰਦੇ ਨੇ ਜੀ, ਮਤਲਬ ਵੀ ਕਈ ਤਾਂ ਮਾੜਾ ਸਮਝਦੇ ਨੇ, ਤੁਹਾਡੇ ਹਿਸਾਬ ਨਾਲ ਕਿਵੇਂ ਮਤਲਬ ਵੀ?
ਦੇਖੋ ਜੀ, ਜਿਨ੍ਹਾਂ ਨੂੰ ਵਰਤੋਂ ਕਰਦੇ ਨੇ ਚੀਜ਼, ਉਹਨਾਂ ਵਾਸਤੇ ਤਾਂ ਜੀ ਦੇਖੋ ਹੁਣ ਕਈ ਕੁੱਕਰ ਦਾ ਖਾਣਾ ਖਾ ਕੇ ਰਾਜੀ ਨੇ, ਕਈ ਹੁਣ ਆਪਣੇ ਚੁੱਲ੍ਹੇ 'ਤੇ ਬਣਾ ਕੇ ਖਾਣਾ ਖਾ ਕੇ ਰਾਜੀ ਨੇ।
ਠੀਕ ਹੈ।
ਹਾਂਜੀ
ਤੇ ਇਹ ਇੱਧਰ ਮਤਲਬ ਇਹ ਸੋਟੇ ਪਏ ਹੋਏ ਨੇ ਜੀ ਇਹ?
ਹਾਂਜੀ ਹਾਂਜੀ
ਇਹ ਮਤਲਬ ਜਿਵੇਂ ਮਸਾਲਾ ਕੁੱਟਣ ਵਾਲਾ ਵੀ ਉਹ ਸੋਟਾ ਹੀ ਹੈ ਨਾ?
ਹਾਂਜੀ। ਮਸਾਲਾ ਇਹ ਤੇ ਕਰੇਲਿਆਂ ਵਾਸਤੇ, ਬਾਲੇ ਗੰਢੇ ਵੀ ਕੁੱਟ ਸਕਦੇ ਨੇ, ਆਪਣੇ ਕਰੇਲੇ ਭਰ ਕੇ ਬਣਾਉਂਦੇ ਨੇ ਜੀ।
ਠੀਕ ਹੈ,
ਮਸਾਲੇ ਚਟਨੀ ਬਣਾਓ, ਪੁਦੀਨੇ ਦੀ ਬਣਾਓ ਜੀ, ਧਨੀਏ ਦੀ ਬਣਾਓ, ਬੱਚਿਆਂ ਨੂੰ ਵਧੀਆ ਟਮਾਟਰ ਦੀ ਬਣਾਓ, ਵਧੀਆ ਖਾਣਾ ਖਵਾਓ ਜੀ।
ਠੀਕ ਹੈ। ਤੇ ਇਹ ਇਹਨਾਂ ਕੋਲ ਜਿਵੇਂ ਸੋਟੇ ਨੇ ਤੇ ਇਹ ਦੌਰੀਆਂ ਵੀ ਬਹੁਤ ਵਧੀਆ ਨੇ, ਇਹ ਵੀ ਮਿੱਟੀ ਦੀਆਂ ਬਣੀਆਂ ਹੋਈਆਂ ਨੇ, ਹਨਾ ਜੀ?
ਹਾਂਜੀ, ਇਹ ਨੌਰ ਬਹਾਦਰੇ ਦੀਆਂ ਬਣੀਆਂ ਹੋਈਆਂ, ਰਾਜਸਥਾਨ ਦੀ ਦੌਰੀ ਹੈ ਜੀ।
ਠੀਕ ਹੈ,
ਹਾਂਜੀ, ਇਹਦੀ ਪੰਜ ਸਾਲ ਦੀ ਗਾਰੰਟੀ ਹੈ। ਜਿਵੇਂ ਮਰਜ਼ੀ ਮਸਾਲਾ ਰਗੜੋ, ਵਧੀਆ ਤੋਂ ਵਧੀਆ ਚੀਜ਼ ਬਣੂਗੀ, ਚਟਨੀ ਵਧੀਆ ਬਣੂਗੀ ਜੀ, ਪਿਆਜ਼ ਦੀ, ਕਾਸੇ ਦੀ, ਧਨੀਏ ਦੀ, ਟਮਾਟਰ ਦੀ, ਪੁਦੀਨੇ ਦੀ।
ਠੀਕ ਹੈ।
ਬੱਚਿਆਂ ਨੂੰ ਪੁਦੀਨੇ ਦੀ ਚਟਨੀ ਖਵਾਉਣੀ ਚਾਹੀਦੀ ਆ ਗਰਮੀ ਦੇ ਮਹੀਨੇ, ਬਹੁਤ ਬਿਮਾਰੀਆਂ ਤੋਂ ਬਚਿਆ, ਖੂਨ ਨੂੰ ਸਾਫ਼ ਕਰਦਾ ਪੁਦੀਨਾ ਜੀ।
ਤੇ ਬਾਕੀ ਇਹ ਨੇ ਜੀ ਆਪਣਾ ਲੱਕੜ ਦੀਆਂ ਬਣੀਆਂ ਹੋਈਆਂ ਖੜਾਵਾਂ, ਜਿਵੇਂ ਕੋਈ ਸਾਧੂ ਸਾਧੂ ਮਹਾਤਮਾ ਹੁੰਦੇ ਨੇ ਜਾਂ ਕੋਈ ਹੋਰ ਜੋਗੀ ਹੁੰਦੇ ਨੇ ਜਾਂ ਉਹ ਪਾਉਂਦੇ ਨੇ, ਤੇ ਉਹ ਵੀ ਇਹਨਾਂ ਕੋਲ ਆ ਵੇਖੋ ਜੀ ਲੱਕੜ ਦੀਆਂ ਖੜਾਵਾਂ ਮਿਲ ਜਾਂਦੀਆਂ ਨੇ। ਤੇ ਜੇਕਰ ਉਹ ਵੀ ਕਿਸੇ ਨੂੰ ਲੋੜ ਹੋਵੇ ਤੇ ਉਹ ਵੀ ਇਹਨਾਂ ਕੋਲ ਜਾ ਸਕਦਾ ਜੀ। ਤੇ ਇਹ ਨੇ ਜੀ ਲੱਕੜ ਦੀਆਂ ਬਣੀਆਂ ਹੋਈਆਂ ਖੜਾਵਾਂ। ਤੇ ਓਮ ਪ੍ਰਕਾਸ਼ ਜੀ, ਇਹ ਆਪਣਾ, ਅੱਛਾ, ਇਹ ਚਿਮਟੇ ਨੇ ਹੈ?
ਹਾਂਜੀ।
ਇਹ ਚਿਮਟੇ ਨੇ ਇਹਨਾਂ ਕੋਲ, ਤੇ ਇਹ ਆਪਣਾ ਮਤਲਬ ਘੜੇ ਤੇ ਹਨਾ, ਘੜਾ ਰੱਖਣ ਲਈ ਠੀਕ ਹੈ, ਠੀਕ ਹੈ।
ਹਾਂ, ਸਟੈਂਡ ਹੈ ਜੀ, ਸਲੇਬ ਤੇ ਰੱਖਣ ਵਾਲਾ ਜੀ।
ਤੇ ਇਹ ਘੜਾ ਵਗੈਰਾ ਜਾਂ ਹੋਰ ਰੱਖਣ ਲਈ ਸਟੈਂਡ ਨੇ ਇਹਨਾਂ ਕੋਲ। ਤੇ ਬਾਕੀ ਆ ਜਾਓ ਜੀ, ਅੱਗੇ ਦਿਖਾਓ ਹੋਰ ਕੀ ਹੈ।
ਵਰਤਮਾਨ ਚੱਕ ਇਹ ਅਚਾਰ ਇਹ 'ਚ ਕਦੇ ਵੀ ਨਹੀਂ ਖਰਾਬ ਹੁੰਦਾ।
ਅੱਛਾ, ਕੀ ਚੀਜ਼?
ਹਾਂਜੀ, ਵਰਤਮਾਨ ਹੈ ਜੀ ਅਚਾਰ ਪਾਉਣ ਵਾਲਾ।
ਹਾਂ, ਤੇ ਬਾਕੀ ਓਮ ਪ੍ਰਕਾਸ਼ ਜੀ, ਇਹ ਪੀੜ੍ਹੀ ਹੈ?
ਹਾਂਜੀ, ਪੀੜ੍ਹੀ ਹੈ ਜੀ ਇਹ।
ਠੀਕ ਹੈ,
ਇਹ ਸੂਤ ਦੀ ਭਰੋ, ਨਮਾਰ ਦੀ ਭਰੋ ਜੀ, ਬੈਠਣ ਨੂੰ ਬੱਚਿਆਂ ਨੂੰ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ, ਠੀਕ ਹੈ।
ਹੈਂ।
ਤੇ ਇਹ ਲੱਕੜ ਦੀ ਪੀੜ੍ਹੀ ਹੈ ਜੀ, ਤੇ ਜਿਵੇਂ ਮਤਲਬ ਉਹਦਾ ਫਰੇਮ ਬਣਿਆ ਹੋਇਆ, ਤੇ ਘਰ ਦੇ ਵਿੱਚ ਜਾ ਕੇ ਤੁਸੀਂ ਆਪ ਬੁਣ ਸਕਦੇ ਹੋ, ਚਾਹੇ ਨਵਾਰ ਨਾ ਉੱਨ ਲਓ ਤੇ ਚਾਹੇ ਸੂਤ ਨਾ ਉੱਨ ਲਓ, ਹਨਾ ਜੀ?
ਹਾਂਜੀ
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਚੀਜ਼ ਬਹੁਤ ਹੀ ਵਧੀਆ ਓਮ ਪ੍ਰਕਾਸ਼ ਜੀ ਹੁਰੀ ਕਰਦੇ ਨੇ, ਤੇ ਉਹ ਇਹਨਾਂ ਨਾਲ ਕਰਦੇ ਆ ਗੱਲਬਾਤ, ਤੇ ਉਹ ਵੀ ਤੁਹਾਨੂੰ ਦੱਸਨੇ ਆ ਵੀ ਜਿਵੇਂ ਜਨੇਊ ਨਿਕਲਦਾ ਆਪਣੇ, ਕਈਆਂ ਦੇ ਜਨੇਊ ਨਿਕਲ ਆਉਂਦਾ ਤੇ ਉਹ ਬਹੁਤ ਹੀ ਮਾੜਾ ਤੇ ਭੈੜਾ ਹੁੰਦਾ, ਉਸ ਦਾ ਇਲਾਜ ਛੇਤੀ ਕੀਤਿਆਂ ਡਾਕਟਰ ਵੀ ਨਹੀਂ ਕਰ ਸਕਦੇ, ਤੇ ਉਹਦਾ ਇਹ ਫਾਂਡਾ ਪਾਉਂਦੇ ਨੇ, ਤੇ ਫਾਂਡਾ ਵੀ ਬਿਲਕੁਲ ਫ੍ਰੀ ਪਾਉਂਦੇ ਨੇ, ਇੱਕ ਹਿਸਾਬ ਦੀ ਸੇਵਾ ਕਰਦੇ ਨੇ। ਤੇ ਬਹੁਤ ਲੋਕ ਇਹਨਾਂ ਕੋਲੋਂ ਫਾਂਡਾ ਕਰਾ ਕੇ ਗਏ ਨੇ ਤੇ ਉਹਦੇ ਬਾਰੇ ਦਿੰਦੇ ਨੇ ਜਾਣਕਾਰੀ। ਤੇ ਜੇਕਰ ਤੁਹਾਡੇ ਵੀ ਨੇੜੇ ਤੇੜੇ ਜਾਂ ਕਿਸੇ ਜਾਣ ਪਹਿਚਾਣ ਵਾਲੇ ਨੂੰ, ਪ੍ਰਮਾਤਮਾ ਨਾ ਕਰੇ ਨਿਕਲੇ ਹੀ ਨਾ, ਜੇਕਰ ਬਿਮਾਰੀ ਨਿਕਲਦੀ ਹੈ ਤਾਂ ਤੁਸੀਂ ਇਹਨਾਂ ਕੋਲ ਆਣ ਕੇ ਫਾਂਡਾ ਕਰਾ ਸਕਦੇ ਹੋ, ਤੇ ਉਹਦੇ ਬਾਰੇ ਦੱਸਦੇ ਨੇ।
ਇਹ ਜਨੇਊ ਨਿਕਲਦਾ ਜੀ, ਇਹ ਲਹੂ ਨੂੰ ਫੂਕਦਾ।
ਠੀਕ ਹੈ,
ਇਹਦੇ ਅਸੀਂ ਇਹ ਸੁੱਚੇ ਮੂੰਹ ਫਾਂਡਾ ਪਾਉਂਦੇ ਹਾਂ ਜੀ।
ਠੀਕ ਹੈ,
ਇਹ ਦੇਸ਼ ਭਰਤੀ ਵਾਸਤੇ ਸੇਵਾ ਜੀ। ਜੇ ਕਿਸੇ ਦੇ ਭੈਣ ਭਾਈ ਦੇ ਨਿਕਲਿਆ ਹੁੰਦਾ ਜਨੇਊ, ਇਹ ਡਾਕਟਰਾਂ ਤੋਂ ਵੀ ਦਵਾਈਆਂ ਨਾਲ ਵਿਗੜ ਜਾਂਦਾ।
ਠੀਕ ਹੈ ਜੀ,
ਅਸੀਂ ਇਹਦਾ ਸਵੇਰੇ ਫਾਂਡਾ ਬੇਰੀ ਦੀ ਟਾਹਣੀ ਨਾਲ ਪਾਉਂਦੇ ਹਾਂ, ਦੇਸ਼ ਦੀ ਸੇਵਾ ਕਰਦੇ ਹਾਂ। ਕਿਸੇ ਦੀ ਵੀ ਭੈਣ ਭਰਾ ਆਵੇ, ਅਸੀਂ ਇੱਕ ਪੈਸਾ ਨਹੀਂ ਲੈਂਦੇ। ਕੋਈ ਵੀ ਕਿੰਨਾ ਵੀ ਕਿਸੇ ਮਰੀਜ਼ ਨੂੰ ਕੋਈ ਤਕਲੀਫ ਹੈ, ਸਾਡੇ ਲਵੇ ਆਵੇ ਤੇ ਅਸੀਂ ਸੇਵਾ ਲਾਈਏ।
ਠੀਕ ਹੈ।
ਠੀਕ ਹੈ ਨਾ ਜੀ।
ਤੇ ਇਹ ਨੇ ਓਮ ਪ੍ਰਕਾਸ਼ ਜੀ ਹੁਰਾ ਹੁਰੀ, ਤੇ ਇਹ ਬਹੁਤ ਹੀ ਵਧੀਆ ਸੇਵਾ ਕਰ ਰਹੇ ਨੇ, ਪ੍ਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਤੇ ਫ੍ਰੀ ਦੇ ਵਿੱਚ ਫਾਂਡਾ ਕਰਦੇ ਨੇ। ਤੇ ਹੁਣ ਦੱਸਦਾ ਜੀ ਤੁਹਾਨੂੰ ਮੈਂ ਐਡਰੈਸ ਵੀ, ਜੇਕਰ ਤੁਸੀਂ ਇਹਨਾਂ ਦੇ ਵਿੱਚੋਂ ਕਿਸੇ ਨੇ ਮਿੱਟੀ ਦਾ ਕੋਈ ਭਾਂਡਾ ਖਰੀਦਣਾ ਹੋਏ ਜਾਂ ਸਮਾਨ ਲੈਣਾ ਹੋਏ, ਇਹ ਹੈ ਜੀ ਸ਼ਹਿਰ ਪਾਤੜਾਂ ਤੇ ਆਪਣਾ ਪਟਿਆਲਾ ਰੋਡ ਤੇ ਇਹਨਾਂ ਦੀ ਦੁਕਾਨ ਹੈ, ਨਜ਼ਦੀਕ ਸੰਗਰੂਰ ਕੈਂਚੀਆਂ। ਤੇ ਜਦੋਂ ਆਪਾਂ ਇੱਧਰ ਨੂੰ ਜਾਂਦੇ ਆ ਪਟਿਆਲੇ ਵੱਲ ਨੂੰ ਤਾਂ ਖੱਬੇ ਹੱਥ ਦੁਕਾਨ ਆਉਂਦੀ ਹੈ। ਤੁਸੀਂ ਇੱਥੇ ਜਿੱਥੇ ਮਰਜ਼ੀ ਓਮ ਪ੍ਰਕਾਸ਼ ਦੀ ਦੁਕਾਨ ਪੁੱਛ ਸਕਦੇ ਹੋ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇਕਰ ਕਿਸੇ ਨੇ ਫਾਂਡਾ ਵੀ ਪਵਾਉਣਾ ਹੋਵੇ ਤੇ ਉਹ ਵੀ ਇੱਥੇ ਆ ਸਕਦੇ ਹੋ। ਤੇ ਹੁਣ ਦਿਓ ਜੀ ਇਜਾਜ਼ਤ, ਫੇਰ ਨਵਾਂ ਬਲੌਗ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।